ਔਰਤ ਅਲਮਾਰੀ ਵਿੱਚੋਂ ਲੱਗੀ ਸੀ ਕੱਪੜੇ ਕੱਢਣ, ਪਰ ਵਿੱਚੋਂ ਨਿਕਲਿਆ ਸੱਪ, val val bachi aurat। ਅਕਸਰ ਹੀ ਗਰਮੀ ਅਤੇ ਮੀਂਹਾਂ ਦੇ ਮੌਸਮ ਵਿੱਚ ਸੱਪ ਅਤੇ ਕਈ ਹੋਰ ਤਰ੍ਹਾਂ ਦੇ ਜੀਵ ਜੰਤੂ ਘਰਾਂ ਵਿੱਚ ਆ ਜਾਂਦੇ ਨੇ, ਪਰ ਹੁਣ ਇੱਕ ਕੱਪੜਿਆਂ ਵਾਲੀ ਅਲਮਾਰੀ ਵਿੱਚੋਂ ਨਿਕਲਿਆ ਇੱਕ ਜ਼ਹਿਰੀਲਾ ਸੱਪ। ਦਰਅਸਲ ਇੱਕ ਔਰਤ ਆਪਣੇ ਚਾਰ ਸਾਲਾਂ ਦੇ ਬੱਚੇ ਨੂੰ ਸਕੂਲ ਲਈ ਤਿਆਰ ਕਰ ਰਹੀ ਸੀ ਅਤੇ ਜਦੋਂ ਔਰਤ ਬੱਚੇ ਦੀ ਸਕੂਲ ਦੀ ਵਰਦੀ ਅਲਮਾਰੀ ਵਿੱਚੋਂ ਕੱਢਣ ਲੱਗੀ ਤਾਂ ਉਸ ਨੂੰ ਅਲਮਾਰੀ ਵਿੱਚ ਕੱਪੜਿਆਂ ਦੇ ਥੱਲੇ ਕੁਝ ਹਿੱਲਦਾ ਦਿਖਾਈ ਦਿੱਤਾ, ਜਿਸ ਤੋਂ ਬਾਅਦ ਔਰਤ ਨੇ ਕੱਪੜੇ ਚੱਕ ਕੇ ਦੇਖਿਆ ਤਾਂ ਥੱਲੇ ਇੱਕ ਸੱਪ ਦਿਖਾਈ ਦਿੱਤਾ। ਕੱਪੜੇ ਚੱਕਣ ਮੌਕੇ ਸੱਪ ਨੇ ਇੱਕੋ ਦਮ ਆਪਣਾ ਫਣ ਚੱਕ ਲਿਆ, ਪਰ ਔਰਤ ਸੱਪ ਦੇ ਡੰਗ ਤੋਂ val val ਬਚ ਗਈ, ਜਿਸ ਤੋਂ ਬਾਅਦ ਉਹ ਚੀਕਾਂ ਮਾਰਨ ਲੱਗੀ। ਜਦੋਂ ਔਰਤ ਦਾ ਘਰ ਵਾਲਾ ਆਇਆ ਤਾਂ ਦੇਖਿਆ ਕਿ ਇੱਕ ਕਾਲੇ ਰੰਗ ਦਾ ਸੱਪ ਅਲਮਾਰੀ ਵਿੱਚ ਬੈਠਾ ਸੀ। ਉਸਨੇ ਮੌਕੇ ਤੇ ਹੀ ਅਲਮਾਰੀ ਬੰਦ ਕਰ ਦਿੱਤੀ ਅਤੇ ਇੱਕ ਸੱਪ ਫੜਨ ਵਾਲਾ ਬੁਲਾਇਆ, ਜਿਸ ਤੋਂ ਬਾਅਦ ਸੱਪ ਫੜਿਆ ਗਿਆ ਅਤੇ ਇਹ ਵੀਡੀਓ ਵੀ ਸੱਪ ਫੜਨ ਵਾਲੇ ਨੇ ਸੱਪ ਨੂੰ ਫੜਨ ਤੋਂ ਪਹਿਲਾਂ ਬਣਾਈ। ਤੁਸੀਂ ਵੀ ਗਰਮੀ ਅਤੇ ਮੀਂਹਾਂ ਦੇ ਮੌਸਮ ਵਿੱਚ ਪੂਰੀ ਸਾਵਧਾਨੀ ਵਰਤੋ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।